ਉਹਦੇ ਨਾਲ ਚੱਲਦੀ।
ਕੀ ਚੱਲਦੀ ਹਨੀ?
ਘੜੀ।
ਘੜੀ ਭਾਫ ਨਾਲ ਚੱਲਦੀ। ਕਿਆ ਬਾਤ ਆ।
ਵੱਡੀ ਘੜੀ ਆ ਉਹ।
ਹਾਂਜੀ।
ਕਿਤੇ ਲੱਗੀ ਆ ਬਿਲਡਿੰਗ 'ਚ?
ਨਾ ਨਾ, ਬਾਹਰ ਆ ਐਡਾ ਸਾਰਾ ਪੋਸਟ ਜਿਹਾ ਸਾਲਾ ਉਹ ਜਾਂ।
ਵੇਖ ਲਾਂਗੇ, ਐਂ ਦਿਖਾ ਦੇਂਗੇ, ਐਂ ਸਾਹਮਣੇ ਦਿਖ ਜੂ। ਐਂ।
ਆਹ ਦੇਖੀ, ਇੱਧਰ, ਇੱਧਰ, ਇੱਧਰ।
ਕੀ?
ਕੀ ਆ?
ਦੱਸਣਾ ਆਹ ਬਿਲਡਿੰਗ ਕਿਵੇਂ ਬਣਾਈ ਆ।
ਕਿਹੜੀ?
ਆਹ ਤਾਂ ਤੇਰੇ ਸਾਹਮਣੇ।
ਅੱਛਾ, ਬੱਲੇ।
ਜਿਵੇਂ ਖੋਦੀ ਹੁੰਦੀ ਆ।
ਹਾਂ।
ਤਾਂ ਹੀ ਬਹੁਤ ਉੱਚੀ ਬਿਲਡਿੰਗ ਹੈ।
ਇਹ ਆ ਜਾਣਗੀਆਂ।
ਲੋਕ ਇਸ ਵੇਲੇ ਬਾਹਰ ਨਿਕਲਦੇ ਆ। ਖਾਂਦੇ ਪੀਂਦੇ ਆ।
ਇਹ ਡਾਊਨਟਾਊਨ ਸਾਲਿਆਂ ਨਾਲੋਂ ਵੱਡਾ ਨਹੀਂ ਸਾਰਿਆਂ ਨਾਲੋਂ, ਹਨਾ?
ਜਾਂ ਇਹ ਟੋਰਾਂਟੋ ਦਾ ਡਾਊਨਟਾਊਨ ਵੱਡਾ।
ਅੱਛਾ, ਟੋਰਾਂਟੋ ਦਾ।
ਹਾਂਜੀ, ਉਹ ਵੀ ਵੱਡਾ।
ਇਹ ਜਿਹੀਆਂ ਬਿਲਡਿੰਗਾਂ USA ਕੰਨੀ ਉਧਰ ਆ, UK, USA।
ਕਿਹਦੀ?
ਆਪਣੇ ਆ ਜਿਵੇਂ ਬਿਲਡਿੰਗਾਂ ਐਡੀਆਂ ਡਾਊਨਟਾਊਨ ਆ, ਉੱਥੇ ਵੀ ਤਕੜਾ ਉੱਥੋਂ ਦਾ।
ਨਿਊਯਾਰਕ ਹੋ ਗਿਆ।
ਹੈਂ?
ਜਿਹੜੇ ਮੇਨ ਮੇਨ ਸ਼ਹਿਰ ਉਹਨਾਂ ਚ ਏਡੀਆਂ ਏਡੀਆਂ ਹਾਈ ਰਾਈਜ਼ ਨੇ, ਇਹ ਵੀ ਵੱਡੀਆਂ ਵੱਡੀਆਂ ਹੈਗੀਆਂ।
ਹਾਂ। ਆ ਜਾਂਦੀ ਹੈ ਬਈ ਗੱਡੀ ਯਾਰਾਂ ਦੀ। ਠੀਕ ਹੈ।
ਬਾਦਲ ਟਰਾਂਸਪੋਰਟ।
ਇੱਥੇ ਭਾਲਦਾ ਬਾਦਲ।
ਹੋਊਗੀ ਪ੍ਰਾਪਰਟੀ ਉਹਨਾਂ ਦੀ ਇੱਥੇ।
ਹਾਂ, ਇਹ ਤਾਂ ਹੋਊਗੀ ਖੈਰ ਪ੍ਰਾਪਰਟੀ ਤਾਂ।
ਪ੍ਰਾਪਰਟੀ ਤਾਂ ਇੱਥੇ ਉਹਦੀ ਬਹੁਤ ਆ।
ਹੈਂ?
ਉਹ ਵੀ ਸਾਰੇ ਸ਼ਹਿਰਾਂ ਚ ਉਹਨਾਂ ਦਾ
ਵੀ ਉਹਨਾਂ ਨੂੰ ਕੀ ਫਰਕ ਪੈਂਦਾ ਪਿਆ।
ਕੰਮ ਤੇ ਲੱਗੇ ਆ ਇਹ। ਲੋਕਾਂ ਦਾ ਸੁਧਾਰ ਤਾਂ ਕਰਨਾ ਨਹੀਂ।
ਨਾ ਜੀ ਕਰਕੇ ਪਾ ਦੇ।
ਇੱਧਰ ਮੁੜਦਾ।
ਆਪਾਂ ਵੀ ਇੱਧਰ ਹੀ ਮੁੜਨਾ।
ਇੱਧਰ ਹੀ ਮੁੜਨਾ।
ਉਹ ਆ ਗਿਆ ਸਾਹਮਣੇ ਸਮੁੰਦਰ।
ਪਾਰਕਿੰਗ ਲੱਭਣੀ ਹੈ ਪਹਿਲਾਂ ਇੱਥੇ ਆਸੇ ਪਾਸੇ।
ਸਮੁੰਦਰ ਕੋਲ ਚੱਲਣਾ ਆਪਾਂ।
ਉੱਥੇ ਜੇ
ਆਪਾਂ ਸਿੱਧੀ ਗੱਡੀ ਲਾ ਦੇਣੀ ਹੁਣ ਜਾ ਕੇ।
ਹੈਂ?
ਸਿੱਧੀ ਲਾ ਦਿੰਦੇ ਮਤਲਬ।
ਸਮੁੰਦਰ ਜੀ।
ਲੈ।
ਹੋਰ ਬੜਾ ਗਰਮੀ।
ਕਰਦੇ ਜਹਾਜ਼ ਲੈਂਡ।
ਗਰਮੀ ਬੜੀ, ਠੰਡ ਆ ਜੇ ਮਾੜੀ।
ਸਹੀ ਗੱਲ ਆ।
ਉਹ ਉੱਪਰ ਹੀ ਜਾਣਾ ਜਾ ਕੇ।
ਉੱਥੇ ਹੀ ਹੈ।
ਕਿਹੜਾ ਕਹਿੰਦੇ ਇਹਨੂੰ ਆਹ ਬੀਚ ਆ ਸਾਹਮਣੇ, ਕਿਹੜਾ ਸਮੁੰਦਰ?
ਇਹ ਤਾਂ ਡਾਊਨਟਾਊਨ ਹੈ।
ਡਾਊਨਟਾਊਨ ਉਹ ਸਾਰਾ।
ਬੀਚ ਨਹੀਂ ਹੈਗਾ ਇਹ।
ਹੋਰ ਕੀ ਹੈ ਇਹ?
ਬੀਚ ਨਹੀਂ ਇਹ।
ਬੀਚ ਨਹੀਂ ਹੈਗੀ।
ਹਾਂ।
ਬੀਚ ਤਾਂ ਪਰਾਂ ਰਹਿ ਗਈਆਂ।
ਅੱਛਾ।
ਹਾਂਜੀ।
Hastings Street.
Ocean ਹੀ ਆ।
ਹੈ?
ਓਸ਼ਨ।
ਓਸ਼ਨ।
ਸਮੁੰਦਰ ਹੀ ਆ।
ਇੱਥੇ ਆਪਾਂ ਕਿਵੇਂ ਨਿਕਲਾਂਗੇ ਉਧਰ? ਹੈਗੀ ਪਾਰਕਿੰਗ ਕਿਤੇ?
ਨਹੀਂ, ਆਪਾਂ ਚੱਲਦੇ ਹਾਂ ਉੱਥੇ ਜਿੱਦਾਂ ਸਪੈਸ਼ਲ ਥਾਂ ਹੋਊਗੀ।
ਬੱਲੇ ਹੋਏ।
ਇੱਥੇ ਆਉਣਾ ਆਪਾਂ।
ਇੱਥੇ ਆਵਾਂਗੇ, ਬਸ ਇਹੀ ਕਰ ਲਾਂਗੇ।
ਪੱਠੇ ਪਾਰਕਿੰਗ ਲੱਭ ਲਈ ਆ ਪਈ ਆ।
ਆਹ ਮੈਂ ਆਹ ਜਿਹੜੇ ਆਵਾਜ਼, ਅੱਛਾ, ਉੱਪਰੋਂ ਆ।
ਚੜ੍ਹਨ।
ਅੱਛਾ।
ਚੜ੍ਹਦੇ ਤਾਂ ਪਾਣੀ ਵਿੱਚ ਸਿੱਧੀ ਆ।
ਉਹ ਪੈਟਰੋਲ ਪੰਪ ਆ ਗਿਆ।
ਕਿਹੜਾ?
ਉਹ ਪਾਣੀ ਦਾ
ਅੱਛਾ, ਪੈਟਰੋਲ ਪੰਪ ਆ।
ਹਾਂਜੀ।
ਇਹ ਪੈਟਰੋਲ ਪੰਪ ਆ ਜੀ ਵਿੱਚ। ਇੱਥੇ ਤਾਂ ਫਿਰ ਆਹ ਕਿਹੜੇ ਜਹਾਜ਼ ਆ?
ਇਹ ਤਾਂ ਸਿਖਲਾਈ ਵਾਲੇ, ਸਿਖਲਾਈ ਵਾਲੇ।
ਨਹੀਂ, ਉੱਪਰ ਉੱਪਰ ਚੱਲਦੇ ਆ ਕਿ ਇਹਦੇ ਵਿੱਚ ਹੀ ਚੱਲਦੇ ਆ?
ਨਹੀਂ, ਉੱਪਰ ਜਾਂਦੇ ਜੀ।
ਉੱਪਰ ਵੀ ਜਾਂਦੇ ਆ।
ਝੂਟੇ ਲੈਣ ਨੂੰ ਤਾਂ ਪੇ ਕਰੋ ਤੇ ਤੁਸੀਂ ਉਹ ਕਰ ਸਕਦੇ।
ਅੱਛਾ ਅੱਛਾ।
ਤੁਹਾਨੂੰ ਗੇੜਾ ਲਵਾ।
ਫੋਟੋ ਕਰ ਰਹੇ।